ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਏਸੀ YouTube channel ਤੇ ਦੋ ਵੀਡੀਓਆਂ ਪਾਈਆਂ ਆ ਛੇ ਛੇ ਸੱਤ ਸੱਤ ਮਿੰਟ ਦੀਆਂ, ਜਾ ਕੇ ਜਰੂਰ ਦੇਖੋ, ਜਿਹਦੇ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਹੈ ਨਵੇਂ ਰੂਲ ਕਿਹੜੇ ਚੇਂਜ ਹੋ ਰਹੇ ਆ, ਕਿਹੜੇ ਨਵੇਂ ਰੂਲ ਆ ਰਹੇ ਆ, ਕੀ ਸਖਤੀ ਕੀਤੀ ਆ, ਕਿਹੜੇ ਵਰਕ ਪਰਮਿਟ ਅਪਲਾਈ ਕਰ ਸਕਦੇ, ਕਿਹੜੇ ਨਹੀਂ ਕਰ ਸਕਦੇ, ਸਕਾਟਲੈਂਡ ਦੇ ਕਿਹੜੇ ਵਰਕ ਪਰਮਿਟ ਖੁੱਲੇ ਆ, ਪ੍ਰੋਪਰ ਜਾਣਕਾਰੀ ਦਿੱਤੀ ਆ, ਡਾਕੂਮੈਂਟ ਨਾਲ ਲਾਏ। ਦੋ ਵੀਡੀਓਆਂ ਆ, ਤੁਹਾਡੀ ਹੈਲਪ ਹੋਊਗੀ ਦੋ ਹਜ਼ਾਰ ਛੱਬੀ ਚ ਜਿਨ੍ਹਾਂ ਨੇ ਵੀ ਆਉਣਾ ਆ, ਭਾਵੇਂ ਸਟੂਡੈਂਟ ਹੋ, ਵਰਕ ਪਰਮਿਟ ਤੇ ਆਉਣਾ, ਟੂਰਿਸਟ ਤੇ ਆਉਣਾ, ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ ਆਉਣਾ, ਤੁਹਾਡੀ ਹੈਲਪ ਹੋਊਗੀ। ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਹੌਸਲਾ ਮਿਲਦਾ ਆ ਤੁਹਾਡੇ ਤੱਕ ਸਹੀ ਜਾਣਕਾਰੀ ਲੈ ਕੇ ਆਈ ਦੀ। ਅਪਲਾਈ ਤੁਸੀਂ ਜਿੱਥੋਂ ਮਰਜ਼ੀ ਕਰਾਵੋ, ਪਰ ਤੁਹਾਨੂੰ ਜਾਣਕਾਰੀ ਸਹੀ ਹੋਣੀ ਚਾਹੀਦੀ, ਕੋਈ ਤੁਹਾਨੂੰ ਲੁੱਟ ਨਾ ਸਕੇ, ਕੋਈ ਤੁਹਾਡੇ ਨਾਲ ਫਰਾਡ ਨਾ ਹੋ ਸਕੇ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਆ। ਇਸ ਕਰਕੇ ਅ, ਜਾ ਕੇ ਵੀਡੀਓ ਜ਼ਰੂਰ ਦੇਖੋ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਦੇਖੋ, ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਆ, ਇੱਕ ਹੌਸਲਾ ਹੁੰਦਾ ਆ, ਇੱਕ YouTube ਇੱਕ ਫੈਮਿਲੀ ਆ, ਹੌਸਲਾ ਹੁੰਦਾ ਆ। ਤੇ ਇਸ ਕਰਕੇ ਅਸੀਂ ਵੀ ਲਗਾਤਾਰ ਲੱਗੇ ਹੋਏ ਆ ਤੁਹਾਡੇ ਤੱਕ ਜਾਣਕਾਰੀਆਂ ਪਹੁੰਚਾਉਣ ਲਈ ਔਰ ਗਲਤ ਲੋਕਾਂ ਤੋਂ ਬਚਾਉਣ ਵਾਸਤੇ। ਨਹੀਂ ਤਾਂ ਕਿਸੇ ਨੂੰ ਕੀ ਲੈਣਾ ਦੇਣਾ, ਜਿਹੜਾ ਜੋ ਕਰਦਾ। ਜੇ ਕਿਸੇ ਤੋਂ ਫਰਾਡ ਵੀ ਕਿਸੇ ਦਾ ਹੁੰਦਾ ਆ, ਜੇ ਕਿਸੇ ਨੂੰ ਕੋਈ ਲੁੱਟਦਾ, ਇੱਥੇ ਆ ਕੇ ਕੰਪਨੀਆਂ ਕੰਮ ਨਹੀਂ ਦਿੰਦੀਆਂ ਤੇ ਜਾਂ ਕੰਪਨੀਆਂ ਫਰਾਡ ਹੁੰਦੀਆਂ ਆ, ਪਰ ਅਸੀਂ ਲਗਾਤਾਰ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਬਚਾ ਰਹੇ ਹਾਂ, ਜਾਣਕਾਰੀਆਂ ਦੇ ਰਹੇ ਹਾਂ। ਕਿਉਂ? ਕਿਉਂਕਿ ਸਾਡੇ ਤੁਸੀਂ ਆਪਣੇ ਹੋ ਭੈਣ ਭਰਾ, ਪੰਜਾਬ ਦਾ ਦਰਦ ਆ, ਠੀਕ ਹੈ ਜੀ। ਇਸ ਕਰਕੇ ਤੁਸੀਂ ਜ਼ਰੂਰ ਵੀਡੀਓ ਜਾ ਕੇ ਦੇਖੋ, ਸਹੀ ਫੈਸਲੇ ਲਵੋ। ਕਿਸੇ ਨੂੰ ਵੀ ਹੈਲਪ ਚਾਹੀਦੀ, ਮੇਰੇ ਇੰਸਟਾ ਤੇ ਮੈਸੇਜ ਕਰ ਸਕਦਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਆ। Thank you, ਆਪਣਾ ਖਿਆਲ ਰੱਖਿਓ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।